ਨਮਸਕਾਰ, ਸਤਿ ਸ਼੍ਰੀ ਅਕਾਲ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਡੇਰਾਬੱਸੀ ਵਿਖੇ located Municipal Corporation Approved Plots ਦੀ। ਇਹ ਪਲਾਟਸ ਗੋਬਿੰਦ ਨਗਰ ਡੇਰਾਬੱਸੀ ਵਿੱਚ ਲੋਕੇਟਿਡ ਹੈਗੇ ਨੇ। ਕਰੀਬ ਚੌਦਾਂ ਏਕੜ ਦੀ ਇਹ ਸਾਈਟ ਹੈ ਜਿੱਥੇ ਪਲਾਟਸ ਆਏ ਨੇ ਔਰ ਇਹਦੇ ਵਿੱਚ ਆਪਸ਼ਨਸ ਜੋ ਕਿ ਅੱਸੀ ਗਜ ਤੋਂ ਡੇਢ ਸੌ ਗਜ ਦੇ ਵਿਚਕਾਰ ਦੀਆਂ ਪਲਾਟਸ ਦੀ ਆਪਸ਼ਨ ਹੈਗੀਆਂ ਨੇ, ਜੋ ਕਿ ਤੁਸੀਂ ਇਸ ਨੂੰ ਆਸਾਨ ਕਿਸ਼ਤਾਂ ਵਿੱਚ ਜਾਂ ਡਾਊਨ ਪੇਮੈਂਟ ਦੇ ਕੇ ਖਰੀਦ ਸਕਦੇ ਹੋ। ਔਰ ਡੇਰਾਬੱਸੀ ਵਿੱਚ ਇਹ ਲੋਕੇਸ਼ਨ ਲੋਕੇਟਿਡ ਹੈ ਸੈਕਟਰ ਬਾਈ, ਜੋ ਕਿ P R twelve airport road, ਜੋ ਕਿ ਅਪਕਮਿੰਗ ਹੈ। ਇਸ ਲੋਕੇਸ਼ਨ ਤੇ ਇਹ ਪ੍ਰੋਜੈਕਟ ਆਇਆ ਹੈ ਔਰ ਇਹ ਪੂਰੀ ਵਸੋਂ ਦੇ ਨਾਲ ਆਪ ਜੀ ਨੂੰ ਪਲਾਟ ਲੈਣ ਦਾ ਮੌਕਾ ਮਿਲਦਾ ਹੈ, ਯਾਨੀ ਕਿ ਤੁਸੀਂ ਇੱਥੇ ਪਲਾਟ ਖਰੀਦੋ, ਬਣਾਓ, ਰਹੋ ਔਰ ਜੀਵਨ ਦਾ ਆਨੰਦ ਮਾਣੋ।
ਇਹ ਹੈ ਗੋਬਿੰਦ ਨਗਰ ਡੇਰਾਬੱਸੀ ਸੈਕਟਰ ਬਾਈ ਦੀ ਲੋਕੇਸ਼ਨ। ਇਸ ਤੇ ਆਪ ਜੀ ਵਾਸਤੇ ਇਹ ਪਲਾਟ ਹੈਗੇ ਜੋ ਕਿ ਰੈਡੀ ਟੂ ਮੂਵ ਪੋਜੀਸ਼ਨ ਵਿੱਚ ਹੈਗੇ ਨੇ, ਯਾਨੀ ਕਿ ਪਲਾਟ ਖਰੀਦੋ, ਰਜਿਸਟਰੀ ਕਰਾਓ ਤੇ ਆਪਣੀ ਕੰਸਟਰਕਸ਼ਨ ਸਟਾਰਟ ਕਰ ਦਿਓ। ਔਰ ਪੂਰੀ ਵਸੋਂ ਦੇ ਵਿਚਕਾਰ ਇਹ ਕੁਝ ਪਲਾਟਸ ਹੈਗੇ ਨੇ ਔਰ ਲਿਮਟਿਡ ਇਨਵੈਂਟਰੀ ਹੈ। ਇਸ ਕਾਰਨ ਮੈਂ ਆਪ ਜੀ ਨੂੰ ਸਲਾਹ ਦੇਵਾਂਗਾ ਕਿ ਆਪਣਾ ਇਹ ਮੌਕਾ ਨਾ ਛੱਡੋ।
ਜੇਕਰ ਆਪ ਜੀ ਨੂੰ ਸਾਡਾ ਇਹ ਵੀਡੀਓ ਚੰਗਾ ਲੱਗੇ ਤੇ ਪਲੀਜ਼ ਆਪ ਜੀ ਇਸ ਨੂੰ ਲਾਈਕ ਕਰੋ। ਆਪ ਜੀ ਦੇ ਆਸ਼ੀਰਵਾਦ, ਆਪ ਜੀ ਦੇ ਸਪੋਰਟ ਦੀ ਸਾਨੂੰ ਬਹੁਤ ਲੋੜ ਹੈ। ਇਸ ਕਰਕੇ ਸਾਡੀ ਇਹ ਵੀਡੀਓ ਤੁਸੀਂ ਵੱਧ ਤੋਂ ਵੱਧ ਸ਼ੇਅਰ ਔਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਆਪ ਜੀ ਜ਼ਰੂਰ ਕਰੋ। ਧੰਨਵਾਦ।